ਦੇਖੋ, ਮਾਨਯੋਗ DGP punjab ਦੇ ਹਦਾਇਤਾਂ ਮੁਤਾਬਿਕ ਸਾਨੂੰ ਜਿਹੜੇ ਦੋ ਟਾਸਕ ਮਿਲੇ ਹੋਏ ਆ, ਉਹਦੇ 'ਚ ਪਹਿਲਾ ਟਾਸਕ ਹੈਗਾ ਐਨਫੋਰਸਮੈਂਟ। ਐਨਫੋਰਸਮੈਂਟ ਬਾਰੇ ਪਟਿਆਲਾ ਪੁਲਿਸ ਲਗਾਤਾਰ ਜਿਹੜੇ ਨਸ਼ਾ ਤਸਕਰ ਨੇ, ਉਹਨਾਂ ਨੂੰ ਗ੍ਰਿਫਤਾਰ ਕਰਕੇ ਵੱਡੀਆਂ ਰਿਕਵਰੀਆਂ ਨੂੰ ਅੰਜਾਮ ਦੇ ਰਹੀ ਹੈ। ਦੂਜਾ ਟਾਸਕ ਹੈਗਾ ਅਵੇਅਰਨੈਸ। ਅਵੇਅਰਨੈਸ ਯੂਥ 'ਚ ਇਸ ਪ੍ਰੋਬਲਮ ਬਾਰੇ ਕਰਨੀ ਬਹੁਤ ਜ਼ਰੂਰੀ ਹੈ। ਇਸੇ ਲੜੀ 'ਚ ਅੱਜ ਮੈਂ ਇੱਥੇ ਥਾਪਰ ਕਾਲਜ ਆਪਣੀ ਸਾਰੀ ਟੀਮ ਨਾਲ ਪਹੁੰਚਿਆ ਸੀ। ਇੱਥੇ SP city, DSP city 1 ਤੇ ਪਟਿਆਲਾ ਦੇ ਸਾਂਝ ਕੇਂਦਰ ਦੀ ਟੀਮ ਨੇ ਇੱਕ ਯੂਥ ਮੋਟੀਵੇਸ਼ਨ ਸੈਮੀਨਾਰ ਇੱਥੇ ਕੰਡਕਟ ਕਰਾਇਆ। ਬੱਚਿਆਂ ਨੂੰ ਸਪੋਰਟਸ ਕਿੱਟ ਵੰਡੇ ਗਏ ਤੇ ਜਿਹੜੇ ਬੱਚੇ ਸਪੋਰਟਸ ਦੇ ਖੇਤਰ 'ਚ ਵਧੀਆ ਕੋਈ ਮੈਡਲ ਵਗੈਰਾ ਲੈ ਕੇ ਆਏ ਆ, ਉਹਨਾਂ ਨੂੰ ਬਾਕੀ ਬੱਚਿਆਂ ਨੂੰ ਇੰਟਰੋਡਿਊਸ ਕਰਾਇਆ ਗਿਆ ਤੇ ਯੂਥ ਨੂੰ ਮੋਟੀਵੇਟ ਕੀਤਾ ਗਿਆ। ਮੈਂ ਪਰਸਨਲੀ ਵੀ ਮੋਟੀਵੇਟ ਕੀਤਾ ਤੇ ਆਉਣ ਵਾਲੇ ਸਮੇਂ 'ਚ ਵੀ ਪਟਿਆਲਾ ਪੁਲਿਸ ਲਗਾਤਾਰ ਐਨਫੋਰਸਮੈਂਟ ਦੇ ਉਪਰਾਲਿਆਂ ਦੇ ਨਾਲ ਨਾਲ ਅਵੇਅਰਨੈਸ ਦੇ ਜਿਹੜੇ ਉਪਰਾਲੇ ਆ, ਉਹ ਵੀ ਕਾਫੀ ਵੱਡੇ ਪੱਧਰ ਤੇ ਅੱਗੇ ਵੀ ਕਰੂ।
ਸਰ, ਨਵੇਂ ਅਪਰਾਧ ਦੇ ਕਾਨੂੰਨ ਵੀ ਲਾਗੂ ਹੋ ਗਏ ਨੇ, ਉਹਦੇ ਵਿੱਚ ਸਜ਼ਾਵਾਂ 'ਚ ਵਾਧਾ ਹੋਇਆ ਹੈ, ਕਾਨੂੰਨ ਵੀ ਲਾਗੂ ਹੋਏ ਨੇ, 83 ਕਾਨੂੰਨਾਂ ਦੇ ਵਿੱਚ ਯਾਨੀ ਕਿ ਸਜ਼ਾਵਾਂ ਦੇ ਵਿੱਚ ਹੀ ਵਾਧਾ ਕੀਤਾ ਗਿਆ। ਕੀ ਕਹਿਣਾ ਚਾਹੋਗੇ, ਕਾਨੂੰਨਾਂ ਦਾ ਲਾਹਾ ਮਿਲੇਗਾ ਇਸ ਵਾਰੀ?
ਦੇਖੋ, ਬਿਲਕੁਲ ਕਾਨੂੰਨਾਂ ਦਾ ਲਾਹਾ ਜ਼ਰੂਰ ਮਿਲੂ ਐਂਡ DGP ਸਾਹਿਬ ਦੇ ਹੁਕਮਾਂ ਮੁਤਾਬਿਕ ਹੁਣ ਅਸੀਂ ਵੱਡੇ ਪੱਧਰ ਤੇ ਨਸ਼ਾ ਤਸਕਰਾਂ ਦੀ ਜਾਇਦਾਦਾਂ ਵੀ ਜਿਹੜੀਆਂ ਨੇ, ਉਹ ਵੀ ਕੁਰਕ ਕਰਾਵਾਂਗੇ। ਪਿਛਲੇ 6 ਮਹੀਨਿਆਂ 'ਚ ਅਰਾਊਂਡ 9, 9.5 ਕਰੋੜ ਦੀ ਜਾਇਦਾਦਾਂ ਜਿਹੜੀ ਨਸ਼ਾ ਤਸਕਰੀ 'ਚ ਲਿਪਤ ਹੋ ਕੇ ਤਸਕਰਾਂ ਨੇ ਬਣਾਈਆਂ ਸੀ, ਉਹ ਅਸੀਂ ਕੁਰਕ ਕਰਾਈਆਂ ਨੇ, ਪ੍ਰਾਪਰਟੀ ਫੋਰਫੀਚਰ ਕਰਾਇਆ ਤੇ ਅੱਗੇ ਵੀ ਸਾਡੇ ਕਾਫੀ ਕੇਸਿਸ ਜਿਹੜੇ ਆ, ਉਹਦੇ ਤਿਆਰ ਹੋ ਰਹੇ।
ਸਰ, ਹੁਣ ਤੱਕ ਕਿੰਨੀਆਂ ਕੁ FIR ਦਰਜ ਕਰ ਲਈ ਗਈਆਂ, ਜਿੰਨੇ ਕਿ?
ਦੇਖੋ, ਪਿਛਲੇ ਮਹੀਨੇ ਦੀ ਜੇ ਗੱਲ ਕਰੀਏ ਤੇ 50 ਪਲੱਸ NDPS act ਦੇ ਅੰਦਰ FIR ਅਸੀਂ ਦਰਜ ਕੀਤੀਆਂ ਨੇ ਤੇ ਜਿਹੜਾ ਵੀ ਪੈਡਲਰ ਔਨ the street ਹੈਗਾ, ਜਿਹੜਾ ਨੁੱਕੜਾਂ 'ਚ, ਕੋਨਿਆਂ 'ਚ ਖੜ ਕੇ ਨਸ਼ਾ ਵੇਚ ਰਿਹਾ ਆ, ਉਹਨੂੰ ਅਸੀਂ ਫੜ ਕੇ ਅੰਦਰ ਜ਼ਰੂਰ ਕਰਾਂਗੇ। ਠੀਕ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।